Waheguru ਸਾਹਿਬ ਜੀ। ਸਤਨਾਮ। ਧੰਨ Waheguru ਸਾਹਿਬ ਜੀ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਿਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਹਰਿ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਗਰੀਬ ਨਵਾਜ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ Waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਦਾਤਾਰ ਜੀ ਦੀ ਰਹਿਮਤ ਦਾ ਸਦਕਾ ਕੱਲ ਰੋਜ਼ ਆਪਾਂ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਆਸਾ ਮਹੱਲਾ ਪੰਜਵਾਂ ਸਰਲੇਖ ਦੇ ਹੇਠ ਨੌਵਾਂ ਸ਼ਬਦ ਆਪਾਂ ਪਰਸੋਂ ਰੋਜ਼ ਤੋਂ ਆਰੰਭ ਕੀਤਾ, ਜਿਸ ਦੇ ਰਹਾਉ ਭਾਵ ਠਹਿਰਾਓ ਦੇ ਪਾਵਨ ਪਵਿੱਤਰ ਬੰਦ ਨੂੰ ਪਹਿਲੀ ਪੰਕਤੀ ਨੂੰ ਹੀ ਗੁਰੂ ਕੀ ਬਾਣੀ ਦੇ ਵਿੱਚੋਂ, ਗੁਰੂ ਕੇ ਇਤਿਹਾਸ ਦੇ ਵਿੱਚੋਂ ਸਾਂਝਾ ਕਰਨ ਦਾ ਯਤਨ ਕੀਤਾ। Gurbani ਇਸ ਜੱਗ ਮੈਂ ਚਾਨਣ, ਪਰ ਮਾਲਕ ਨੇ ਇੱਕ ਸ਼ਰਤ ਰੱਖੀ ਹੋਈ ਆ, ਜੇ ਉਹ ਸ਼ਰਤ ਨੂੰ ਪੂਰਾ ਕਰਾਂਗੇ ਤੇ ਤਾਂ ਚਾਨਣ ਹੋ ਸਕਦਾ, ਨਹੀਂ ਤੇ ਅਗਿਆਨਤਾ ਦੇ ਵਿੱਚ ਟੱਕਰਾਂ ਮਾਰਨੀਆਂ ਪੈਂਦੀਆਂ। ਕੋਈ ਦੋ ਰਾਵਾਂ ਨਹੀਂ, ਸੰਸਾਰ ਦੀ ਅਟਲ ਸਚਾਈ ਆ, ਇਸ ਬ੍ਰਹਿਮੰਡ ਦੀ ਅਟਲ ਸਚਾਈ ਆ ਤੇ ਅਦੁੱਤੀ ਸਚਾਈ ਹੈ, ਇਹਦੇ ਵਰਗੀ ਦੂਜੀ ਸਚਾਈ ਵੀ ਹੈ ਜੀ। Gurbani ਹੈ ਚਾਨਣ, ਪਰ ਬਾਪੂ ਨੇ ਸ਼ਰਤ ਇਹ ਰੱਖ ਦਿੱਤੀ, ਕਰਮ ਵਸੈ ਮਨ ਆਏ। ਜੇ ਤੁਸੀਂ ਇਹਨੂੰ ਆਪਣੇ ਕਰਮਾਂ ਵਿੱਚ ਵਸਾ ਕੇ ਤੇ ਮਨੂਏ ਵਿੱਚ ਟਿਕਾ ਲੈਂਦੇ ਹੋ ਤਾਂ ਤੇ ਆ ਚਾਨਣ, ਤੇ ਜੇ ਕੇਵਲ ਔਰ ਕੇਵਲ ਇੱਕ ਕੰਨ ਪਾ ਤੇ ਦੂਸਰੇ ਕੰਨ ਕੱਢ ਦਿੱਤੀ, ਫਿਰ ਚਾਨਣ ਨਹੀਂ ਹੈ। ਬਾਪੂ ਦੀ ਬਾਣੀ ਦਾ ਫੈਸਲਾ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ।
ਤੇਰੇ ਕੁਛ ਗੁਣ ਗੁਣਾਉਣ ਦੇ ਨਾਲ, ਤੇਰੇ ਕੁਛ ਪੜ੍ਹਨ ਦੇ ਨਾਲ, ਕਿਆ ਪੜ੍ਹੀਐ, ਕਿਆ ਸੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਕੀ ਹੋ ਗਿਆ? ਤੂੰ ਧਾਰਮਿਕ ਗ੍ਰੰਥ ਪੜ੍ਹ ਲਏ, ਧਾਰਮਿਕ ਗ੍ਰੰਥਾਂ ਦੀ ਵਿਚਾਰ ਕਰ ਲਈ, ਪੜ੍ਹੇ ਸੁਣੇ ਕਿਆ ਹੋਈ? ਪੜ੍ਹਨ ਤੇ ਸੁਣਨ ਦੇ ਨਾਲ ਕੀ ਹੋ ਗਿਆ? ਅੰਦਰ ਕੋਈ ਤਬਦੀਲੀ ਨਹੀਂ ਆਈ। ਜੋ ਸਹਿਜ ਨਾ ਮਿਲਿਓ ਸੋਈ, ਅੰਦਰ ਟਿਕਾ ਤੇ ਆਇਆ ਹੀ ਨਹੀਂ ਹੈ ਦੇ। ਤੇ ਬਾਪੂ ਪੰਚਮ ਗੁਰਦੇਵ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਤਪਤ ਜਿਹੜੀ ਸੀ ਅੰਦਰੋਂ ਸਾੜਾ ਜਿਹੜਾ ਸੀ ਉਹ ਬੁਝੀ। ਉਹ ਗੁਰਮੁਖੋ ਉਹਨਾਂ ਦਾ ਆਪਣਾ ਅਨੁਭਵ ਹੈ, ਇਹ ਬੁਝ ਗਈ। ਪਰ ਆਪਣੇ ਅੰਦਰ ਤੇ ਜੇ ਭਾਂਬੜ ਬਣ ਕੇ ਬਚ ਮਚ ਰਹੇ ਆ, ਅੰਦਰੋਂ ਐਨ ਗੁਰਮੁਖੋ ਸੜਬਲ ਕੋਲੇ ਹੋਏ ਪਏ ਆ। ਆਓ ਅੰਦਰ ਦੀ ਇਸ ਅੱਗ ਨੂੰ, ਅੰਦਰ ਦੀ ਇਸ ਤੜਫ ਨੂੰ ਆਪਣੇ ਗੁਰੂ ਮੁਰਸ਼ਦ ਦੇ ਬਚਨਾਂ ਦੇ ਨਾਲ ਸ਼ਾਂਤ ਕਰ ਲਈਏ। ਦੁਨਿਆਵੀ ਅੱਗ ਲੱਗੀ ਹੋਵੇ ਤੇ ਪਾਣੀ ਦਾ ਪ੍ਰਬੰਧ ਕਰਦੇ ਆ ਆਪਾਂ, ਫਾਇਰ ਬ੍ਰਿਗੇਡ ਤੇ ਆਦਿਕ ਨੂੰ ਸੱਦਦੇ ਆ। ਦੁਨਿਆਵੀ ਅੱਗ ਬੁਝ ਜਾਂਦੀ ਆ, ਅੰਦਰ ਦੀ ਅੱਗ ਜਿਹੜੀ ਆ ਉਹ ਕੇਵਲ ਔਰ ਕੇਵਲ ਗੁਰੂ ਕੇ ਬਚਨਾਂ ਨਾਲ ਬੁਝੂਗੀ, ਬਾਣੀ ਨਾਲ ਬੁਝੂਗੀ। ਆਓ ਇਸ ਪਾਵਨ ਪਵਿੱਤਰ ਬਚਨ ਦਾ ਦੁਹਰਾਓ ਕਰੀਏ, ਕਿਉਂਕਿ ਰਹਾਉ ਆ, ਬਾਪੂ ਠਹਿਰਨ ਨੂੰ ਕਹਿ ਰਹੇ ਆ। ਤੇ ਜਿੰਨਾ ਕਿ ਮੇਰਾ ਮਾਲਕ ਤਰਸ ਕਰਕੇ ਆਪ ਜੀ ਦੀ ਸੇਵਾ ਕਰਾਉਂਦਾ, ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਆਓ ਫਤਿਹ ਦੀ ਸਾਂਝ ਕਰੀਏ, ਫਿਰ ਇਸ ਪਾਵਨ ਪਵਿੱਤਰ ਸ਼ਬਦ ਨੂੰ ਰਹਾਉ ਦੇ ਬੰਦ ਤੋਂ ਦੁਹਰਾਓ ਕਰਕੇ ਸਮਝਣ ਔਰ ਸਿੱਖਣ ਦਾ ਯਤਨ ਕਰੀਏ। ਪਿਆਰ ਸਹਿਤ ਸਾਰੇ ਜਣੇ ਰਸਨਾ ਕਰਿਓ ਪਵਿੱਤਰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਧੰਨ Waheguru ਸਾਹਿਬ ਜੀ। ਆਸਾ ਮਹੱਲਾ ਪੰਜਵਾਂ, ਰਾਗ ਆਸਾ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਗੁਰੂ ਨਾਨਕ ਜੀਆਂ ਦੀ ਜੋਤ ਦੇ ਮਾਲਕ ਪੰਚਮ ਗੁਰਦੇਵ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਤਪਤ ਬੁਝੀ ਗੁਰ ਸ਼ਬਦੀ ਮਾਇ। ਹੇ Gurbani ਮਾਂ, ਤੁਸੀਂ ਰਹਿਮਤ ਕੀਤੀ, ਤੁਸੀਂ ਬਖਸ਼ਿਸ਼ ਕੀਤੀ, ਅੰਦਰ ਦੀ ਅੱਗ ਨੂੰ ਬੁਝਾਉਣ ਵਾਸਤੇ ਆਪਣਾ ਸ਼ਬਦ ਬਖਸ਼ਿਆ ਤੁਸੀਂ। ਤੇ ਜਦੋਂ ਦੇ ਤੁਹਾਡੇ ਪਾਵਨ ਪਵਿੱਤਰ ਬਚਨਾਂ ਨੂੰ ਜੀਵਨ ਵਿੱਚ ਕਮਾਉਣਾ ਆਰੰਭ ਕੀਤਾ, ਉਦੋਂ ਦਾ ਗਿਆਨ ਦਾ ਪ੍ਰਕਾਸ਼ ਹੋਣ ਲੱਗ ਗਿਆ ਤੇ ਇਸ ਅੱਗ ਤੋਂ ਮੇਰਾ ਖਹਿੜਾ ਛੁੱਟਣਾ ਆਰੰਭ ਹੋ ਗਿਆ।
ਬਾਪੂ ਕਬੀਰ ਸਾਹਿਬ ਕਹਿੰਦੇ ਤੈਨੂੰ ਪਤਾ ਲੱਗ ਗਿਆ ਵੀ ਹਨੇਰਾ ਤੇ ਹੁਣ ਕੋਈ ਯਤਨ ਕਰੀਏ। ਅੰਧਿਆਰੇ ਦੀਪਕ ਚਹੀਐ, ਇੱਕ ਵਸਤ ਅਗੋਚਰ ਲਹੀਐ। ਪਤਾ ਲੱਗ ਗਿਆ ਹਨੇਰਾ ਅੰਧਿਆਰੇ, ਅੰਧਿਆਰੇ ਦੀਪਕ ਨਹੀਂ ਪੜਨਾ ਗੁਰਮੁਖੋ। ਹਨੇਰੇ ਦਾ ਦੀਪਕ ਕਿਹੜਾ ਹੁੰਦਾ? ਕੋਈ ਵੀ ਨਹੀਂ ਹੁੰਦਾ। ਹਨੇਰੇ ਦੇ ਵਿੱਚ ਦੀਪਕ ਚਹੀਐ, ਘੁੱਪ ਹਨੇਰਾ ਤੇ ਪ੍ਰਕਾਸ਼ ਦਾ ਕੋਈ ਪ੍ਰਬੰਧ ਕਰੋ, ਕੋਈ ਟਾਰਚ, ਕੋਈ ਦੀਵਾ, ਕੋਈ ਲਾਲਟੈਨ, ਕੁਛ ਤੇ ਹੱਲ ਕਰੀਏ। ਜਿਉਂ ਹੀ ਗੁਰਮੁਖੋ ਗੁਰੂ ਕੇ ਸ਼ਬਦ ਦੇ ਦੀਵੇ ਦਾ ਅੰਦਰ ਪ੍ਰਕਾਸ਼ ਹੋਇਆ, ਇੱਕ ਵਸਤ ਅਗੋਚਰ ਲਹੀਐ। ਅਗੋਚਰ ਆੜਾ ਅਗੇਤਰ, ਗੋਚਰ ਦਾ ਅਰਥ ਹੁੰਦਾ ਸਾਡੇ ਗਿਆਨ ਇੰਦਰੀ। ਉਹ ਅਨੁਪਮ ਵਸਤੂ ਅਕਾਲ ਪੁਰਖ Waheguru ਜੀ ਦਾ ਖੁਦ ਦਾ ਟਿਕਾਣਾ, ਜਿਵੇਂ ਕਮਲ ਫੁੱਲ ਬੜਾ ਸੁੰਦਰ ਆ, ਇਸ ਤਰ੍ਹਾਂ ਕਮਲ ਫੁੱਲ ਤੋਂ ਸੋਹਣੇ ਉਹਦੇ ਪਾਵਨ ਪਵਿੱਤਰ ਚਰਨ ਲਹੀਐ। ਗੁਰਮੁਖੋ ਅੰਦਰੋਂ ਗਿਆਨ ਦਾ ਪ੍ਰਕਾਸ਼ ਹੋਇਆ ਤੇ ਆਪਣੇ ਅੰਦਰ ਉਹਦੇ ਦਰਸ਼ਨ ਹੋ ਗਏ। ਏਡੀ ਉੱਚੀ ਅਵਸਥਾ ਹੋ ਜਾਂਦੀ ਹੈ। ਤੇ ਜਦੋਂ ਉਹਦੇ ਦਰਸ਼ਨ ਹੋ ਗਏ ਗੁਰਮੁਖੋ, ਫਿਰ ਤਪਤ ਕੜਾਹਾ ਬੁਝ ਗਿਆ ਗੁਰ ਸ਼ੀਤਲ ਨਾਮ ਦਿਓ। ਗੁਰੂ ਨੇ ਤਰਸ ਕੀਤਾ, ਅੰਦਰ ਸੜਦਾ ਬਲਦਾ ਜਿਹੜਾ ਮਨੂਆ ਸੀ ਇਹ ਸ਼ਾਂਤ ਹੋ ਗਿਆ। ਐ Gurbani ਮਾਂ ਆਪ ਜੀਆਂ ਦੇ ਸ਼ਬਦ ਦੀ ਕਮਾਈ ਕਰਕੇ ਅੰਦਰ ਦੀ ਤਪਤ, ਅੰਦਰ ਦਾ ਸਾੜਾ ਖਤਮ ਹੋ ਗਿਆ। ਬਿਨਸ ਗਇਓ ਤਾਪ ਸਭ ਸਹਸਾ, ਗੁਰ ਸ਼ੀਤਲ ਮਿਲਿਓ ਸਹਿਜ ਸੁਭਾਇ। ਰਹਾਉ। ਵਿਨਸ ਗਇਓ, ਕੀ ਕੀ ਵਿਨਸ ਗਿਆ ਜੀ? ਤਾਪ ਸਭ ਸਹਸਾ, ਸਹਸਾ ਦਾ ਅਰਥ ਹੁੰਦਾ ਹਜ਼ਾਰਾਂ। ਐ Gurbani ਮਾਂ, ਤੁਹਾਡੇ ਸ਼ਬਦ ਦੀ ਕਮਾਈ ਕਰਨ ਦੀ ਦੇਰ ਸੀ, ਅੰਦਰੋਂ ਜਿਹੜੇ ਹਜ਼ਾਰਾਂ ਵੈਰੀ ਅੰਮ੍ਰਿਤ ਲੂਟੈ, ਮਨ ਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਮਾਲਕ ਜੀ, ਇਹ ਹਜ਼ਾਰਾਂ ਵੈਰੀ ਜਿਹੜੇ ਅੰਦਰੋਂ ਆਤਮਿਕ ਗੁਣਾਂ ਨੂੰ ਲੁੱਟੀ ਜਾ ਰਹੇ ਸਨ ਤੇ ਮੇਰੇ ਅੰਦਰ ਤਪਤ ਪੈਦਾ ਕਰਦੇ ਸੀ, ਸਾੜਾ ਪੈਦਾ ਕਰਦੇ ਸੀ, ਇਹ ਸਾਰੇ ਦੇ ਸਾਰੇ ਨਾਸ ਹੋ ਗਏ। ਬਿਨਸ ਦਾ ਅਰਥ ਹੁੰਦਾ ਵਾ ਨਾਸ ਹੋ ਜਾਣਾ। ਗੁਰ ਸ਼ੀਤਲ ਮਿਲਿਓ ਸਹਿਜ ਸੁਭਾਇ, ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਹੁ ਲੋਏ। ਗੁਰਦਾਤਾ ਗੁਰੂ ਦਾਤਾ ਬਖਸ਼ਣ ਵਾਲਾ ਬਖਸ਼ਿੰਦ ਪਿਤਾ। ਗੁਰ ਹਿਵੈ ਘਰ, ਹਿਵੈ ਘਰ ਦਾ ਅਰਥ ਹੁੰਦਾ ਗੁਰਮੁਖੋ ਬਰਫ਼ ਦਾ ਘਰ, ਸ਼ੀਤਲਤਾ ਦਾ ਘਰ। ਗੁਰੂ ਖੁਦ ਸ਼ੀਤਲਤਾ ਦਾ ਘਰ ਆ। ਪੂਰੇ ਸਤਿਗੁਰ ਦੀ ਨਿਸ਼ਾਨੀ ਹੀ ਗੁਰਮੁਖੋ ਇਹ ਆ, ਜਿਉਂ ਹੀ ਕੋਈ ਮਨੁੱਖ ਪੂਰਨ ਸਤਿਗੁਰਾਂ ਦੇ ਦੀਦਾਰ ਕਰਦਾ ਤੇ ਗੁਰਮੁਖੋ ਨਿਸ਼ਾਨੀ ਆ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਨਿਸ਼ਾਨੀ ਆ ਇਹ ਨਿਸ਼ਾਨੀ ਸਾਧ ਕੀ। ਸਾਧ ਅਰਥ ਦੁਨਿਆਵੀ ਨਹੀਂ ਕਰਨਾ। ਮਹਾਨ ਕੋਸ਼ ਨੂੰ ਚੱਕ ਕੇ ਪੜ੍ਹ ਲਿਓ, ਸ਼ਬਦ ਕੋਸ਼ ਚੱਕ ਕੇ ਪੜ੍ਹਿਓ, ਪੰਥ ਪ੍ਰਮਾਣਿਤ ਟੀਕਿਆਂ ਨੂੰ ਪੜ੍ਹਿਓ। ਆਪਾਂ ਸਾਧ ਆਇਆ ਤੇ ਜਿਉਂ ਹੀ ਫਿਰ ਸੁਰਤ ਵਿੱਚ ਆਪੋ ਆਪਣੇ ਸਾਧ ਬਿਠਾਲ ਕੇ ਬਹਿ ਜਾਂਦੇ ਹਾਂ ਅਸੀਂ ਕਿ ਪਤਾ ਨਹੀਂ ਸਾਡੇ ਵਾਲੇ ਬਾਬੇ ਦੀ ਗੱਲ ਹੋ ਜਾਣੀ ਆ। ਸਾਧ ਇੱਥੇ ਸਤਿਗੁਰੂ ਪੂਰਨ ਗੁਰੂ, ਅਧੂਰੇ ਦੀ ਬਾਤ ਨਹੀਂ ਇੱਥੇ। ਕਿਹਨੂੰ ਕਹਿੰਦੇ ਆ ਸਾਧ ਜੀ? ਸਾਧ ਨਾਮ ਨਿਰਮਲ ਤਾ ਕੇ ਕਰਮ, ਜਿਹਦੇ ਕਰਮ ਨਿਰਮਲ ਹੁੰਦੇ ਆ ਗੁਰਮੁਖੋ। ਪਰ ਕਮਾਲ ਦੀ ਗੱਲ ਇਹ ਆ, ਸਮਾਜ ਦੇ ਅੱਗੇ ਬੜੇ ਨਿਰਮਲ ਕਰਮ ਆ ਤੇ ਪਰਦੇ ਪਿੱਛੇ ਅੱਤ ਦੀ ਕਾਲਖ ਮੈਲ ਨਕਾ ਨਕ ਭਰੀ ਹੋਈ ਆ। ਇਸ ਕਰਕੇ ਸੱਚੇ ਸਤਿਗੁਰਾਂ ਦੇ ਚਰਨੀ ਜੁੜੋ। ਇਹ ਨਿਸ਼ਾਨੀ ਸਾਧ ਕੀ, ਇਹ ਸੱਚੇ ਸਤਿਗੁਰਾਂ ਦੀ ਨਿਸ਼ਾਨੀ ਆ ਜਿਸ ਭੇਟ ਤਰੀਏ, ਜਿਹਨੂੰ ਮਿਲਣ ਦੇ ਨਾਲ ਗੁਰਮੁਖੋ ਮਨੁਆ ਹਲਕਾ ਫੁਲਕਾ ਹੋ ਜਾਵੇ। ਕਿਉਂ, ਕਿਵੇਂ ਹੋਊਗਾ? ਮਨ ਕੀ ਦੁਬਿਧਾ ਬਿਨਸ ਜਾਏ। ਜਿਹੜੀਆਂ ਸਾਡੇ ਅੰਦਰ ਦੁਬਿਧਾਵਾਂ, ਸਾਡੇ ਅੰਦਰ ਸ਼ੰਕੇ ਆ, ਸਾਡੇ ਅੰਦਰ ਜਿਹੜਾ ਡਰ ਆ, ਜੀਉ ਡਰਦਾ ਹੈ ਆਪਣਾ ਕੈਸੋਂ ਕਰੀ ਪੁਕਾਰ। ਜਿਹੜੇ ਸਾਡੇ ਅੰਦਰ ਸਹਿਮ ਨੇ ਗੁਰਮੁਖੋ, ਉਹਨਾਂ ਨੂੰ ਸ਼ੀਤਲ ਕੇਵਲ ਔਰ ਕੇਵਲ ਸੱਚਾ ਸਤਿਗੁਰੂ ਕਰ ਸਕਦਾ। ਅਧੂਰਿਆਂ ਵਿੱਚ ਬਲ ਨਹੀਂ ਹੈ, ਅਧੂਰੇ ਤੇ ਵਿਚਾਰੇ ਖੁਦ ਫਸੇ ਹੋਏ ਆ। ਕਬੀਰ ਮਾਏ ਮੁੰਡੋਂ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ। ਅਧੂਰੇ ਤੇ ਵਿਚਾਰੇ ਖੁਦ ਫਸੇ ਹੋਏ ਆ, ਉਹ ਸਾਨੂੰ ਕਿੱਥੋਂ ਕੱਢ ਦੇਣਗੇ ਇਹਦੇ ਵਿੱਚੋਂ।
ਬਾਪੂ ਕਬੀਰ ਸਾਹਿਬ ਕਹਿੰਦੇ ਇਹੋ ਜਿਹੇ ਗੁਰੂ ਦੇ ਮਾਂ ਦਾ ਸਿਰ ਮੁੰਨ ਦੇਣਾ ਚਾਹੀਦਾ ਜਿਹਦੇ ਕੋਲੋਂ ਨਾ ਭਰਮ ਨਹੀਂ ਨਾਸ ਹੁੰਦਾ ਆਪਣੇ ਸੇਵਕ ਦਾ। ਆਪ ਡੁੱਬੇ ਚੌ ਵੇਦ ਮਹਿ, ਚੇਲੇ ਦੀਏ ਵਹਾਇ। ਆਪ ਚੌ ਵੇਦਾਂ ਦਾ ਦੁਹਾਈ ਦੇਈ ਜਾਣਗੇ, ਧਰਮ ਗ੍ਰੰਥਾਂ ਵਿੱਚ ਆ ਵਾ, ਧਰਮ ਗ੍ਰੰਥਾਂ ਵਿੱਚ ਆ ਵਾ, ਤੇ ਆਪ ਕਿਣਕਾ ਮਾਤਰ ਵੀ ਨਹੀਂ ਮੰਨਦੇ। ਕਬੀਰ ਅਵਰਹਿ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਵਿਰਾਨੀ ਰਾਖ ਤੇ ਖਾਇਆ ਘਰ ਕਾ ਗੇਤ। ਆਪ ਉਹਨਾਂ ਰੋਗਾਂ ਵਿੱਚ ਗਰਸੇ ਹੋਏ ਆ, ਸੰਸਾਰ ਨੂੰ ਉਪਦੇਸ਼ ਕਰਦੇ ਆ। ਇਸ ਕਰਕੇ ਗੁਰਮੁਖੋ ਕੱਲਾ ਲਿਬਾਸ ਨਹੀਂ ਵੇਖਣਾ, ਗੁਣ ਵੇਖਣੇ ਆ, ਗੁਣ। ਤੇ ਸਾਡੇ ਬਾਪੂ ਨੇ ਕਮਾਈ ਕਰਕੇ ਤੇ ਫੇਰ ਸਾਨੂੰ ਗੁਰਮੁਖੋ ਉਪਦੇਸ਼ ਕੀਤਾ। ਉਹਨੇ ਐਵੇਂ ਨਹੀਂ ਆਖਿਆ, ਉਹਨੇ ਖੁਦ ਕਮਾਈ ਕੀਤੀ ਤੇ ਸਾਨੂੰ ਕਮਾਈ ਕਰਕੇ ਦੱਸਿਆ, ਇਦਾਂ ਸ਼ਬਦ ਦੀ ਕਮਾਈ ਕਰੋਗੇ ਤੇ ਫਿਰ ਆਤਮਿਕ ਜੀਵਨ ਬਣੂ, ਅੰਦਰੋਂ ਦੁਵਿਧਾਵਾਂ ਖਤਮ ਹੋ ਜਾਣ, ਹਰ ਪਰਮ ਪਦ ਲਹੀਐ, ਉਸ ਪਰਮ ਅਵਸਥਾ ਤੇ ਚਲੇ ਜਾਣਾ ਜਿਹਨੂੰ ਬਾਪੂ ਇੱਥੇ ਸ਼ੀਤਲ ਦੱਸ ਰਹੇ ਆ, ਠੰਡਕ ਦੱਸ ਰਹੇ ਆ। ਗੁਰਮੁਖੋ ਕਦੋਂ ਠੰਡੇ ਹੋਵਾਂਗੇ ਅੰਦਰੋਂ? ਜਦੋਂ ਉਥਲ ਪੁਥਲ ਖਤਮ ਹੋ ਗਈ। ਦੋ ਚਾਰ ਦਿਨ ਪਹਿਲਾਂ ਕਿੰਨੀ ਤਪਤ ਪਈ, ਸਾਰੇ ਜੀਵ ਜੰਤੂ ਕੁਰਲਾ ਉੱਠੇ, ਤੇ ਕਦੋਂ ਸ਼ੀਤਲ ਹੋਈ? ਜਦੋਂ ਉਹਨੇ ਆਪਣੀ ਮੇਘ ਬਰਸਾਇਆ, ਕਿਰਪਾ ਕੀਤੀ, ਤੇ ਗੁਰਮੁਖ ਹੁਣ ਸਭ ਕਹਿੰਦੇ ਨਹੀਂ ਹੁਣ ਮੌਸਮ ਠੰਡਾ ਹੋ ਗਿਆ। ਇਦਾਂ ਹੀ ਜਦੋਂ ਉਹਦੀ ਮਿਹਰ ਦਾ ਮੇਘ ਮਨ ਤੇ ਵਰਸੂਨਾ, ਉਹਦੇ ਬਚਨ ਅੰਦਰ ਵਰਸਣਗੇ, ਅੱਖਾਂ ਰਾਹੀਂ ਦਰਸ਼ਨ ਕਰਾਂਗੇ, ਕੰਨਾਂ ਰਾਹੀਂ ਸਰਵਣ ਕਰਾਂਗੇ, ਰਸਨਾ ਰਾਹੀਂ ਜਪਾਂਗੇ, ਤੇ ਮਨੁਆ ਵੀ ਗੁਰਮੁਖੋ ਸ਼ੀਤਲ ਹੋਣਾ ਆਰੰਭ ਹੋ ਜਾਊਗਾ। ਸਹਿਜ ਸੁਭਾਏ ਇਹ ਧੱਕੇ ਵਾਲੀਆਂ ਵਸਤੂਆਂ ਨਹੀਂ, ਮੁੱਲੋ ਜੋਰੀ ਨਹੀਂ ਇਹ ਵਸਤੂਆਂ ਮਿਲਦੀਆਂ। ਇਹਨਾਂ ਦੀ ਖਾਤਰ ਗੁਰਮੁਖੋ ਆਪਣਾ ਆਪ ਕੁਰਬਾਨ ਕਰਨਾ ਪੈਂਦਾ, ਫੇਰ ਕਿਤੇ ਜਾ ਕੇ ਇਸ ਅਵਸਥਾ ਨੂੰ ਮਾਲਕ ਬਖਸ਼ਦੇ ਆ। ਕੱਲ ਸੰਧਿਆ ਦੇ ਦੀਵਾਨ ਅੰਦਰ ਵੀ ਗੁਰੂ ਘਰ ਦੇ ਵੇਦ ਵਿਆਸ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਇਹ ਸਾਂਝ ਪਾਈ ਸੀ, ਜਿੰਨਾ ਸਮਾਂ ਗੁਰਮੁਖੋ ਸੇਵਕ ਅੰਦਰ ਮੁਰਦੇ ਵਾਲੀ ਬਿਰਤੀ ਨਹੀਂ ਨਾ ਆਉਂਦੀ, ਓਨਾ ਸਮਾਂ ਗੁਰੂ ਕੀ ਬਖਸ਼ਿਸ਼ ਨਹੀਂ ਪ੍ਰਾਪਤ ਹੁੰਦੀ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸੇਵਕ ਮੁਰਦੇ ਦੀ ਤਰ੍ਹਾਂ ਹੋਵੇ, ਗੱਲਾਂ ਨਾਲ ਸੇਵਕ ਨਹੀਂ ਬਣਿਆ ਜਾਂਦਾ। ਗੱਲੀਂ ਕਿਨੇ ਨਾ ਪਾਇਆ, ਗੱਲਾਂ ਨਾਲ ਕੌਣ ਪਾਊਗਾ ਵੀ। ਬਾਕੀ ਰਹੀ ਗੱਲ ਗੱਲਾਂ ਦੀ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਸਾਡਾ ਆਚਰਣ ਦੇ ਕਿਸੇ ਕੰਮ ਦਾ ਵੀ ਨਹੀਂ, ਗੱਲਾਂ ਸਾਡੀਆਂ ਬਹੁਤ ਵਧੀਆ। ਮੈਂ ਉਹ ਜੋਗੀਓ, ਇਦਾਂ ਭਗਵਾਨ ਨਹੀਂ ਮਿਲਣੇ। ਕਿਉਂ ਜੀ ਜੋਗੀਓ? ਜੇ ਤੁਸੀਂ ਉਹਨੂੰ ਮਿਲਣਾ ਚਾਹੁੰਦੇ ਹੋ ਨਾ, ਤੇ ਉਹਦੇ ਵਾਸਤੇ ਏਕ ਦ੍ਰਿਸ਼ਟ ਕਰ ਸੰਸਰ ਜਾਣੈ ਜੋਗੀ ਕਹੀਐ ਸੋਈ। ਗੱਲੀਂ ਜੋਗ ਨਾ ਹੋਏ। ਉਹ ਭਾਈ ਗੱਲਾਂ ਨਾਲ ਜੋਗ ਨਹੀਂ ਬਣਨਾ, ਜੀਵਾਤਮਾ ਪ੍ਰਮਾਤਮਾ ਗੱਲਾਂ ਨਾਲ ਨਹੀਂ ਜੁੜਨੇ। ਇਹਦੇ ਵਾਸਤੇ ਕਥਨਾ ਕਰੜਾ ਸਾਰ, ਬੜੀ ਕਰੜੀ ਕਮਾਈ ਕਰਨੀ ਪਊ, ਤੇ ਫੇਰ ਗੁਰੂ ਸਾਹਿਬ ਤਰਸ ਕਰਨਗੇ। ਉਹ ਆਪਣੇ ਸੇਵਕਾਂ ਨੂੰ ਟਣਕਾ ਟਣਕਾ ਕੇ ਵੇਖਦੇ ਆ, ਪਰਖ ਪਰਖ ਕੇ ਵੇਖਦੇ ਆ, ਇਹ ਦੌੜਦਾ ਤੇ ਨਹੀਂ ਹੈ, ਇਹ ਭੱਜਦਾ ਤੇ ਨਹੀਂ ਹੈ। ਕਈ ਵਾਰ ਗੁਰਮੁਖੋ ਸੇਵਾ ਦੀ ਖਾਤਰ ਸਿੱਖ ਨੂੰ ਆਪਣਾ ਆਪ ਵੀ ਕੁਰਬਾਨ ਕਰਨਾ ਪੈਂਦਾ। ਜਿੱਥੇ ਬਾਣੀ ਅੰਦਰ ਆਪਾਂ ਇਹ ਬਚਨ ਪੜ੍ਹਦੇ ਆ ਨਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਉੱਥੇ ਬਾਣੀ ਅੰਦਰ ਇਹ ਵੀ ਵਚਨ ਦਰਜ ਨੇ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਭਾਈ ਸਤਿਗੁਰਾਂ ਦੀ ਸੇਵਾ ਬੜੀ ਔਖੀ ਆ। ਜੇ ਸੌਖੀ ਹੁੰਦੀ ਤੇ ਗੁਰਮੁਖੋ ਆਪਾਂ ਨੂੰ ਹੁਣ ਤੱਕ ਉਹ ਅਵਸਥਾ ਮਿਲ ਨਾ ਜਾਂਦੀ ਕਿਤੇ। ਬੜੀ ਔਖੀ ਆ ਗੁਰੂ ਕੀ ਸੇਵਾ। ਸਿਰ ਦੀਜੈ, ਕਈ ਵਾਰ ਸੇਵਾ ਦੀ ਖਾਤਰ ਆਪਣਾ ਸਿਰ ਵੀ ਦੇਣਾ ਪੈਂਦਾ, ਆਪ ਗਵਾਏ, ਮੈਂ ਮੇਰੀ ਛੱਡਣੀ ਪੈਂਦੀ ਹੈ, ਫਿਰ ਸੇਵਾ ਹੁੰਦੀ ਆ। ਹੰਕਾਰ ਵਿੱਚ ਸੇਵਾ ਨਹੀਂ ਹੁੰਦੀ ਗੁਰਮੁਖੋ। ਇਸ ਕਰਕੇ ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਈ, ਝੂਠਾ ਟਿਕਦਾ ਹੀ ਨਹੀਂ ਹੈ। ਆਓ ਆਪਣੇ ਮਨ ਵਿੱਚ ਗੁਰੂ ਮੁਰਸ਼ਿਦ ਦੀ ਭੈ ਭਾਵ ਨਹੀਂ ਟਿਕਾਈਏ, ਸ਼ਰਧਾ ਭਾਵਨਾ ਟਿਕਾਈਏ, ਤੇ ਫਿਰ ਗੁਰਮੁਖੋ ਕਿਣਕਾ ਏਕ ਜਿਸ ਜੀਵ ਵਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਕਿਣਕਾ ਮਾਤਰ ਕਹਿ ਰਹੇ ਆਓ, ਤੇ ਜਦੋਂ ਗੁਰਮੁਖੋ ਅੰਦਰ ਟਿਕੂਗਾ ਉਹ ਕਿਣਕਾ, ਤੇ ਫਿਰ ਅੰਦਰੋਂ ਸ਼ਾਂਤ ਹੋਵਾਂਗੇ। ਫਿਰ ਮਿਲਿਓ ਸਹਿਜ ਸੁਭਾਈ, ਫਿਰ ਅੰਦਰੋਂ ਸਹਿਜ ਸੁਭਾਏ ਉਹ ਸਾਨੂੰ ਆਪਣੇ ਆਪ ਪ੍ਰਾਪਤੀ ਹੋਊਗੀ। ਖੋਜਣਾ ਸਾਨੂੰ ਪੈਣਾ, ਲੱਭਣਾ ਸਾਨੂੰ ਪੈਣਾ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਅੱਗੇ ਫਿਰ ਸ਼ਰਤ ਆ ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਹੋਏ ਲਖਾਵੈ। ਉਹਨੇ ਸਭ ਕੁਝ ਇਸ ਸਰੀਰ ਵਿੱਚ ਰੱਖ ਦਿੱਤਾ। ਬਾਪੂ ਦੀ ਬਾਣੀ ਨੂੰ ਪੜ੍ਹਿਓ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਈ। ਸਭ ਕੁਛ ਘਰ ਮੈਂ, ਸਾਰਾ ਕੁਛ ਉਹਨੇ ਹਿਰਦੇ ਰੂਪ ਘਰ ਵਿੱਚ ਟਿਕਾ ਕੇ ਰੱਖ ਦਿੱਤਾ। ਗੁਰਮੁਖੋ, ਬਿਖ ਅੰਮ੍ਰਿਤ ਵਸੈ ਇੱਕ ਸੰਗਾ, ਔਗਣਾ ਰੂਪੀ ਜ਼ਹਿਰ, ਗੁਣਾ ਰੂਪ ਅੰਮ੍ਰਿਤ ਉਹਨੇ ਇੱਕੋ ਜਗ੍ਹਾ ਤੇ ਟਿਕਾ ਕੇ ਰੱਖਿਆ ਹੋਇਆ। ਮਰਜ਼ੀ ਸਾਡੀ ਹੈ ਵੀ ਅਸੀਂ ਵਰਤਣਾ ਕਿਹਨੂੰ ਚਾਹੁੰਦੇ ਆ, ਇਹ ਸਾਡੇ ਤੇ ਆ। ਤੇ ਜਦੋਂ ਜਦੋਂ ਸਾਡਾ ਮਨੂਆ ਗੁਰਮੁਖੋ ਜ਼ਹਿਰ ਵਾਲੇ ਪਾਸੇ ਨੂੰ ਭੱਜਦਾ, ਇਹਨੂੰ ਉਹ ਚੰਗਾ ਲੱਗਦਾ, ਕਿਉਂਕਿ ਮਨ ਲੋਚੈ ਬੁਰਿਆਈਆਂ ਭਟ ਬਈਆਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸਿਫਤ ਕਰਦੇ ਆ। ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹੋ ਮਨ ਹੋੜੀਐ, ਬਾਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹ ਨਾ ਛੋਡੀਐ। ਉਹ ਗੁਰਮੁਖੋ, ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬੜੇ ਕਿਰਪਾ ਨਿਧਾਨ ਆ, ਦਿਆਲੂ ਕਿਰਪਾਲੂ ਆ, ਜਿਹੜਾ ਆਣ ਕੇ ਗੁਰੂ ਚਰਨਾਂ ਵਿੱਚ ਆਪਣੇ ਔਗਣਾਂ ਨੂੰ ਸੱਚਮੁੱਚ ਗੁਰੂ ਅੱਗੇ ਖੋਲ ਕੇ ਰੱਖ ਦਿੰਦਾ ਤੇ ਗੁਰੂ ਬਖਸ਼ਣ ਲੱਗਾ ਇੱਕ ਖਿੰਨ ਨਹੀਂ ਲਾਉਂਦਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਬਾਵੋ, ਡੁੱਬਦੇ ਪੱਥਰ ਤਾਰ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਓ ਉਹਦੇ ਹੁਕਮ ਨੂੰ ਪਹਿਚਾਣੀਏ। ਕਿਵੇਂ ਪਛਾਣਾਂਗੇ? ਆਪਾਂ ਨੂੰ ਤੇ ਕੱਖ ਦਾ ਵੀ ਨਹੀਂ ਪਤਾ। ਹੁਕਮ ਨੂੰ ਜੇ ਬੁੱਝਣਾ ਤੇ ਗੁਰਮੁਖੋ ਗੁਰੂ ਕੋਲੋਂ ਹੁਕਮ ਸਮਝਿਆ ਜਾਊਗਾ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈ। ਨਾਨਕ ਸਤਿਗੁਰ ਨਹੀਂ ਪੜਨਾ ਗੁਰਮੁਖੋ ਇੱਥੇ ਵੀ।
ਇੱਥੇ ਸਤਿਗੁਰੂ ਫਰਮਾਨ ਕਰਦੇ ਆ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਹੇ ਨਾਨਕ ਜੀ, ਇਸ ਹੁਕਮ ਨੂੰ ਕੇਵਲ ਔਰ ਕੇਵਲ ਸੱਚੇ ਸਤਿਗੁਰੂ ਬੁਝਾ ਸਕਦੇ ਆ, ਇਸ ਪਹੇਲੀ ਨੂੰ ਹੱਲ ਕਰ ਸਕਦੇ ਆ। ਜੇ ਆਪਾਂ ਵੀ ਚਾਹੁੰਦੇ ਆਪਣੇ ਜੀਵਨ ਦੀ ਪਹੇਲੀ ਹੱਲ ਹੋਵੇ, ਆਪਾਂ ਵੀ ਅੰਦਰੋਂ ਐਨ ਗੁਰਮੁਖੋ ਠੰਡੇ ਹੋ ਜਾਈਏ। ਹੈਰਾਨੀ ਦੀ ਗੱਲ ਆ, ਸਰੀਰ ਦੇ ਇਰਦ ਗਿਰਦ ਮਣਾ ਮੂੰਹ ਰੂੰ ਲਪੇਟੀ ਗਈ ਹੈ। ਦਿੱਲੀ ਦਾ ਚਾਂਦਨੀ ਚੌਂਕ, ਉੱਪਰ ਘਿਓ ਪਾ ਦਿੱਤਾ ਗਿਆ। ਉਹ ਸਿੱਖਾ, ਅਜੇ ਵੀ ਸਮਾਂ ਤੇਰੇ ਕੋਲ ਆ, ਦੇਖ ਚੰਗਿਆੜੀ ਲੱਗਣ ਲੱਗੀ ਆ ਤੇ ਸਰੀਰ ਦੇਖ ਸੜੂਗਾ, ਤੇ ਛੇਤੀ ਨਹੀਂ ਸੜੂਗਾ, ਕਿਉਂਕਿ ਰੂੰ ਲਪੇਟ ਦਿੱਤੀ ਗਈ ਹੈ। ਪਹਿਲਾਂ ਤੇ ਤੂੰ ਤੜਫੇਗਾ, ਸੇਕ ਤੈਨੂੰ ਸਾੜੂਗਾ, ਫਿਰ ਕਿਤੇ ਜਾ ਕੇ ਸਰੀਰ ਸੜੂ ਤੇਰਾ। ਤੇ ਗੁਰੂ ਕਾ ਲਾਲ ਕਿੰਨਾ ਅੰਦਰੋਂ ਸ਼ੀਤਲਾ ਗੁਰਮੁਖੋ, ਭਾਈ ਸਾਹਿਬ ਭਾਈ ਸਤੀ ਦਾਸ ਜੀ ਕਿੰਨਾ ਅੰਦਰੋਂ ਸ਼ਾਂਤ ਆ। ਮੁਸਕਰਾ ਕੇ ਕਹਿੰਦਾ, ਇਉਂ ਕਰੋ, ਤੁਸੀਂ ਚੰਡਾ ਲਾਓ, ਮੈਂ ਪੌੜੀ ਪੌੜੀ ਕਰਕੇ ਗੁਰੂ ਨਾਨਕ ਜੀਆਂ ਦੀ ਗੋਦ ਵਿੱਚ ਪਹੁੰਚ ਜਾਣਾ, ਮੈਂ ਜਪਜੀ ਆਰੰਭ ਕਰਦਾ। ਦਿੱਲੀ ਦਾ ਚਾਂਦਨੀ ਚੌਂਕ ਹੈਰਾਨ ਸੀ, ਅੱਗ ਦੇ ਭਾਂਬੜ ਉੱਠਦੇ ਆ ਤੇ ਸੀ ਦੀ ਆਵਾਜ਼ ਨਹੀਂ ਗੁਰਮੁਖੋ, ਉੱਥੇ ਕੇਵਲ ਔਰ ਕੇਵਲ ਬਾਣੀ ਦੀ ਆਵਾਜ਼ ਆ ਰਹੀ ਆ। ਸੰਸਾਰ ਹੈਰਾਨ ਹੈ ਇਸ ਗੱਲੋਂ। ਗੁਰਮੁਖੋ, ਕਿੰਨਾਂ ਦੇ ਅੰਦਰ ਇੰਨੀ ਠੰਡ ਵਰਤਦੀ ਆ? ਜਿਨ੍ਹਾਂ ਦੇ ਅੰਦਰ ਗੁਰ ਹਿਵੈ ਘਰ, ਜਿਨ੍ਹਾਂ ਦੇ ਅੰਦਰ ਗੁਰੂ ਬਰਫ਼ ਦਾ ਸ਼ਾਂਤੀ ਦਾ ਘਰ ਬਣ ਕੇ ਗੁਰਮੁਖੋ ਟਿਕ ਜਾਂਦਾ, ਉਹਨਾਂ ਅੰਦਰ ਫਿਰ ਇੰਨਾ ਟਿਕਾ ਆ ਜਾਂਦਾ। ਇਹ ਸ਼ਬਦ ਦੇ ਰਹਾਉ ਦੇ ਬੰਦ ਦੀ ਵਿਚਾਰ ਕਰਦੇ ਆ ਕਿ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਆਓ ਗੁਰਮੁਖੋ, ਨਸ਼ਿਆਂ ਦਾ ਤਿਆਗ ਕਰਕੇ ਕੇਸਾਂ ਦਸਤਾਰਾਂ ਦੀ ਸੰਭਾਲ ਕਰੀਏ, ਗੁਰੂ ਕੇ ਜਹਾਜੇ ਚੜੀਏ, ਅੰਮ੍ਰਿਤ ਦੀ ਦਾਤ ਲੈ ਕੇ ਫਿਰ ਆਪਣਾ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਸਮਾਂ ਹੋਇਆ, ਅਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਇਓ। ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।